ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਗੁਰੂਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਗਿੱਦੜਬਾਹਾ ਦਾ ਪਿੰਡ ਆ ਇਹ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਟੌਪ ਕਲਾਸ HF ਦੂਜਾ ਸੂਆ ਗੱਬਣ ਵੈੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ। ਤੇ ਆਓ ਕਰਦੇ ਹਾਂ ਦੋਸਤੋ ਗੱਲਬਾਤ ਤੇ ਦਿੰਨੇ ਆ ਇਹਦੀ ਜਾਣਕਾਰੀ ਗਾਂ ਬਾਰੇ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਜਗਮੀਤ ਸਿੰਘ ਜੀ।
ਜਗਮੀਤ ਸਿੰਘ।
ਹਾਂਜੀ।
ਤੇ ਬਾਈ ਜੀ, ਕਿੰਨਵਾਂ ਸੂਆ ਸੂਣਾ ਇਹਨੇ ਵੈੜ ਨੇ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ।
ਹਾਂਜੀ।
ਤੇ ਬਾਈ, ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹ 27-28 ਲੀਟਰ ਦੁੱਧ ਕੱਢਿਆ ਜੀ।
ਪਹਿਲੇ ਸੂਏ?
ਹਾਂਜੀ।
ਤੇ ਐਤਕੀ ਸੀਮਨ ਕਿਹੜਾ ਲੱਗਿਆ ਇਹਦੇ?
ABS ਦਾ ਬਰੂਟ ਹੈ ਜੀ। ਆ ਮੇਰੇ ਕੋਲ ਉਹਦਾ ਸਿੱਕਾ।
ਸੀਮਨ ਹੈਗਾ?
ਹਾਂਜੀ।
ABS ਦੇ ਬਰੂਟ ਸੀਮਨ ਤੋਂ ਗੱਭਣ ਆ ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ 5-7 ਦਿਨ ਲੈ ਜੂ ਜੀ।
ਠੀਕ ਆ ਜੀ। ਲਓ ਜੀ, ਆਪਾਂ ਹੁਣ ਵੈੜ ਵਿਖਾ ਦਿੰਨੇ ਆ ਤੁਹਾਨੂੰ। ਬਹੁਤ ਚੰਗਾ ਕੱਦ ਕਾਠ ਆ, ਦੇਖ ਸਕਦੇ ਹੋ ਤੁਸੀਂ, ਮੂੰਹ ਮੱਥੇ ਦੀ ਸੋਹਣੀ ਆ, ਸੋਹਣਾ ਥਣ ਲੱਗਿਆ। ਨੇੜੇ ਹੋ ਕੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ ਆ। ਸੋਹਣਾ ਥਣ ਹਵਾਨਾ ਬਣਾਇਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ, ਦੋਨਾਂ ਪਾਸਿਆਂ ਤੋਂ ਥਣਾਂ ਦਾ ਸਾਈਜ਼ ਗੈਪ ਤੇ ਹਵਾਨੇ ਦੇ ਉੱਤੇ ਨਾੜਾਂ ਕੱਲੀਆਂ ਕੱਲੀਆਂ ਤੁਹਾਨੂੰ ਬਖੂਬੀ ਦਿਸ ਜਾਣਗੀਆਂ। ਇਧਰ ਮਿਲਕ ਵੇਨ ਨੇ ਵੀ ਕਰਮ ਵਾਲੀ ਦੇ ਨਜ਼ਰ ਮਾਰ ਲਓ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਦੋਸਤੋ। ਢਿੱਲ ਹਵਾਨੇ ਦੀ ਚੰਗੀ ਪਈ ਆ ਤੇ ਤੋਰ ਕੇ ਵਿਖਾਵਾਂਗੇ ਬਾਅਦ ਚ ਤੁਹਾਨੂੰ, ਪਹਿਲਾਂ ਚੰਗੀ ਤਰ੍ਹਾਂ ਤੁਹਾਨੂੰ ਹਵਾਨੇ ਦੀ ਦੋਸਤੋ ਜੱਜਮੈਂਟ ਕਰਾ ਦਈਏ ਤੁਹਾਨੂੰ। ਦੇਖ ਸਕਦੇ ਹੋ ਨਾੜਾਂ ਹਵਾਨੇ ਦੇ ਉੱਤੇ, ਬਹੁਤ ਸ਼ਾਨਦਾਰ ਹਵਾਨਾ ਨੇ ਤਿਆਰ ਕਰਨਾ ਦੋਸਤੋ। ਹਫਤਾ ਇਹ ਸੂਣ ਚ ਬਾਕੀ ਆ, 5-7 ਦਿਨ ਲਊਗੀ। ਮਿਲਕ ਵੇਨ ਇੱਧਰ ਵੀ ਚੰਗੀ ਆ ਤੇ ਕੱਦ ਕਾਠ ਦੋਸਤੋ, ਵੇਲ ਹਰ ਪੱਖ ਤੋਂ ਚੰਗੀ ਆ, ਤੁਹਾਨੂੰ ਦਿਖਾ ਦਿੰਨੇ ਆ।
ਮੇਰਾ ਬਾਈ 5 ਫੁੱਟ 10 ਇੰਚ ਕੱਦ ਆ ਜੀ।
ਠੀਕ ਹੈ ਜੀ।
ਇੱਥੋਂ ਤੱਕ ਆਉਂਦੀ ਹੈ, ਵੇਖ ਲਓ ਜੀ।
ਹਾਂਜੀ ਹਾਂਜੀ, ਤੇ ਤੋਰ ਕੇ ਬਾਈ ਜੀ ਵਿਖਾ ਦਿਓ। ਲਓ ਵੀ ਸੱਜਣੋ, ਹੌਲੀ ਤੋਰੀਂ ਬਾਈ। ਕੱਦ ਕਾਠ ਬਹੁਤ ਆ ਤੇ ਲੇਵਾ ਵੀ ਦੋਸਤੋ ਚੰਗਾ ਹੈ। 26-27 ਲੀਟਰ ਦੁੱਧ ਇਹਨੇ ਪਹਿਲੇ ਸੂਏ ਕੱਢਿਆ, ਐਤਕੀ ਕਰਮਾਂ ਵਾਲੀ ਇਹ 30 ਤੋਂ ਪਲੱਸ ਕਰ ਜੂਗੀ। ਦੇਖ ਸਕਦੇ ਹੋ ਜੀ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ ਤੇ ਸੋਹਣਾ ਹਵਾਨਾ ਦੋਸਤੋ ਇਹਨੇ ਤਿਆਰ ਕਰਨਾ ਹੈ।
ਤੇ ਬਾਈ ਜੀ, ਇਹਦਾ ਆਪਾਂ ਕੀ ਮੁੱਲ ਕਰਨਾ ਜੀ?
ਮੁੱਲ ਇਹ ਦੇਣ ਵਾਲਾ 1,05,000 ਦੇ ਦੇਂਗੇ ਜੀ।
1,05,000 ਦੀ?
ਹਾਂਜੀ।
ਠੀਕ ਹੈ ਜੀ, ਮਾਣ ਤਾਨ ਕੁਛ ਹੋ ਜੂ ਵਿੱਚੋਂ?
ਹਾਂਜੀ, ਮਾਣ ਤਾਨ ਕਰਦੇ ਹਾਂ ਮੌਕੇ ਤੇ।
ਲਓ ਵੀ ਸੱਜਣੋ, 1005 1,05,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ, ਦੂਜਾ ਸੂਆ ਸੂਣਾ ਇਹਨੇ, ਹਫਤਾ ਕੁ ਬਾਕੀ ਆ, ਚੰਗੇ ਸੀਮਨ ਤੋਂ ਗੱਭਣ, ABS ਦੇ ਬਰੂਟ ਸੀਮਨ ਤੋਂ ਗੱਭਣ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਦੱਸਤੀ ਆ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।